ਐਡਰੈਸ ਤੇ ਸਾਨੂੰ ਇਸ ਗੱਲ ਦਾ ਸਖਤ ਇਤਰਾਜ਼ ਸੀ। ਜਦੋਂ ਗਵਰਨਰ ਸਾਹਿਬ ਨੇ ਮਾਈ ਗਵਰਨਮੈਂਟ, ਅਸੀਂ ਇਹ ਗੱਲ ਕਹੀ ਕਿ ਪਹਿਲੇ ਤੇ ਗਵਰਨਰ ਸਾਹਿਬ ਇਹ ਤੁਹਾਨੂੰ ਗਵਰਨਰ ਹੀ ਨਹੀਂ ਮੰਨਦੇ। ਇਹ ਕਹਿੰਦੇ ਨੇ ਕਿ ਅਸੀਂ ਇਲੈਕਟ ਹੋਏ ਹਾਂ, ਤੁਸੀਂ ਸਿਲੈਕਟਡ ਹੋ। ਪਹਿਲੇ ਪ੍ਰੋਸੀਜਰ ਦੱਸੋ ਗਵਰਨਰ ਨੂੰ ਸਿਲੈਕਟ ਕਿਸ ਤਰ੍ਹਾਂ ਕਰੀਦਾ। ਫਿਰ ਜਿਹੜੇ ਅਸੀਂ ਕਿਹਾ ਤੁਹਾਡੇ ਕੰਸਰਨਸ, ਤੁਸੀਂ ਚਿੱਠੀ ਲਿਖੀ ਹੈ ਪੰਜ ਇਸ਼ੂਜ਼, ਪੰਜ ਇਸ਼ੂਜ਼ ਤੇ ਚਿੱਠੀ ਲਿਖੀ ਹੈ, ਤੁਹਾਡੇ ਉਹ ਐਡਰੈਸ ਨਹੀਂ ਕੀਤੀਆਂ, ਅਜੇ ਤੱਕ ਤੁਹਾਨੂੰ ਜਵਾਬ ਨਹੀਂ ਦਿੱਤਾ। ਅਸੀਂ ਕਿਹਾ ਜੀ ਹੁਣ ਚੀਫ ਮਿਨਿਸਟਰ ਪੰਜਾਬ ਮਾਨ ਸਾਹਿਬ ਇੱਥੇ ਫਲੋਰ ਆਫ the house ਤੇ ਹੁਣ ਹੀ ਐਕਸੈਪਟ ਕਰ ਦੇਣ ਕਿ ਮੈਂ ਤੁਹਾਨੂੰ ਜਵਾਬ ਘੱਲਾਂਗਾ, ਕਿਉਂਕਿ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹੀ ਦੋਨਾਂ ਨੂੰ ਇਹ ਗੱਲ ਕਹੀ।
ਸੈਂਟਰ 'ਚ
ਜਿਹੜੀ ਕੱਲ੍ਹ ਦੀ ਬੜੀ ਵੱਡੀਆਂ ਸੈਲੀਬ੍ਰੇਸ਼ਨਸ ਕਰਦੇ ਫਿਰਦੇ ਨੇ ਆਪ ਦੀ ਸਰਕਾਰ ਵਾਲੇ, ਇਹਨਾਂ ਦੇ ਦੋਨੋਂ ਕੰਨ ਜ਼ੋਰ ਨਾਲ ਪੁੱਟੇ ਨੇ ਸੁਪਰੀਮ ਕੋਰਟ ਨੇ। ਉਹਨਾਂ ਨੇ ਕਿਹਾ 167 ਦੇ ਅਧੀਨ ਤੁਹਾਨੂੰ ਗਵਰਨਰ ਦਾ ਕਨਸਟੀਟਿਊਸ਼ਨਲ ਅਥਾਰਟੀ, ਹਰ ਜਿਹੜੀ ਗੱਲ ਦਾ ਜਵਾਬ ਮੰਗਦੇ ਤੁਹਾਨੂੰ ਜਵਾਬ ਦੇਣਾ ਪਏਗਾ ਕਨਸਟੀਟਿਊਸ਼ਨ। ਅਸੀਂ ਗੱਲ ਕਹੀ ਜੀ ਇਹਨਾਂ ਨੂੰ ਕਹੋ ਮਾਨ ਸਾਹਿਬ ਨੂੰ ਕਿ ਤੁਹਾਨੂੰ ਇੱਥੇ ਕਬੂਲ ਕਰਨ ਕਿ ਤੁਸੀਂ ਗਵਰਨਰ ਹੈ। ਨੰਬਰ 2, ਤੁਹਾਡੇ ਜਿਹੜੇ ਕੰਸਰਨਸ ਨੇ ਉਹਨਾਂ ਨੂੰ ਐਡਰੈਸ ਕਰਨਗੇ। ਮਾਨ ਫੇਰ ਉੱਠ ਕੇ ਜਵਾਬ ਦੇਣ ਤੋਂ ਰਹੇ। ਅਸੀਂ ਕਿਹਾ ਕਿ ਜੇ ਤੁਸੀਂ ਜਵਾਬ ਹੀ ਨਹੀਂ ਮੰਗਦੇ, ਇੱਕ ਮੁੰਡਾ ਆਪਣੇ ਬਾਪ ਦੀ ਹੋਂਦ ਨੂੰ ਹੀ ਕਬੂਲ ਨਹੀਂ ਕਰਦਾ, ਫਿਰ ਬਾਪ ਨੂੰ ਬੇਦਖਲ ਕਰ ਦੇਣਾ ਚਾਹੀਦਾ। ਤੁਸੀਂ ਮੇਰੀ ਗੱਲ, ਫਿਰ ਇੱਕ ਗੱਲੋਂ ਅਸੀਂ ਥੈਂਕਫੁਲ ਹਾਂ ਕਿ ਗਵਰਨਰ ਸਾਹਿਬ ਨੇ, ਇਹ ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ 'ਚ ਹੋਇਆ ਕਿ ਉਹਨਾਂ ਨੇ ਕਿਹਾ ਠੀਕ ਹੈ, ਮੈਂ ਆਪਣੀ ਗਵਰਨਮੈਂਟ ਨਹੀਂ ਕਹਿੰਦਾ, ਮੈਂ ਸਿੱਧਾ ਹੀ ਸਰਕਾਰ ਕਹਿ ਦਿੰਦਾ। ਤੋ ਇਹ ਗੱਲ, ਸੋ ਇਹ ਗਵਰਨਰ ਐਡਰੈਸ ਇਹ ਕੰਪਲੀਟ ਫੇਲਡ ਗਵਰਨਮੈਂਟ ਹੈ, ਜਿਹਦਾ ਮਾਂ-ਬਾਪ ਜਿਹੜਾ ਗਵਰਨਰ ਹੁੰਦਾ ਹੈ, ਜਿਹਦੇ ਨਾਂ ਤੇ ਸੈਸ਼ਨ ਕਾਲ ਕੀਤਾ ਜਾਂਦਾ, ਜਿਹੜਾ ਐਡਰੈਸ ਗਵਰਨਰ ਦੇ ਐਡਰੈਸ ਨੂੰ ਕਰ ਰਿਹਾ, ਉਹੀ ਸਰਕਾਰ ਨੂੰ ਆਪਣੀ ਨੂੰ ਕਬੂਲਣ ਨੂੰ ਤਿਆਰ ਨਹੀਂ, ਤੇ ਇਹੋ ਜਿਹੇ ਐਡਰੈਸ ਨੂੰ ਅਸੀਂ ਕਿਸ ਤਰ੍ਹਾਂ ਕਬੂਲ ਲਈਏ opposition?
So that's why you have walked out from
We have walked out basically. That means ਇਹ ਸਾਰਾ ਧੱਕੇ ਨਾਲ ਇਹ ਜਿਹੜਾ ਪੋਥਾ ਜਿਹੜਾ ਦਿੱਤਾ ਗਿਆ ਅੱਜ ਗਵਰਨਰ ਦੇ, ਇਹ ਝੂਠ ਦਾ ਪੋਥਾ। ਜਦੋਂ ਗਵਰਨਰ ਸਾਹਿਬ ਖੁਦ ਇਸ ਗੱਲ ਨੂੰ ਕਬੂਲ ਕਰਨ ਨੂੰ ਤਿਆਰ ਨਹੀਂ ਆਪਣੇ ਗਵਰਨਰ ਦੇ ਐਡਰੈਸ ਨੂੰ, that means ਇਹਦੇ ਚ ਬਹੁਤ ਸਾਰੇ ਕੰਸਰਨਸ ਨੇ। ਪਹਿਲੇ ਤੇ ਹੈਡਮਾਸਟਰ ਪ੍ਰਿੰਸੀਪਲਸ ਵਾਲਾ 10ਵੇਂ ਨੰਬਰ ਤੇ ਹੈ, ਉਹਨਾਂ ਪੁੱਛਿਆ ਕ੍ਰਾਈਟੇਰੀਆ ਦੱਸੋ ਇਹ ਕਿਸ ਤਰ੍ਹਾਂ ਘੱਲੇ ਨੇ। ਅੱਜ ਦੂਜਾ ਬੈਚ ਘੱਲ ਦਿੱਤਾ, ਕ੍ਰਾਈਟੇਰੀਆ ਦੱਸਣ ਨੂੰ ਤਿਆਰ ਨਹੀਂ। ਅਸੀਂ ਵੀ ਮੰਗਨੇ ਆ, ਮੈਂ ਵੀ ਐਜੂਕੇਸ਼ਨ ਮਿਨਿਸਟਰ ਰਿਹਾ, ਕ੍ਰਾਈਟੇਰੀਆ ਜਾਂ ਤੇ ਨੈਸ਼ਨਲ ਅਵਾਰਡੀ ਪ੍ਰਿੰਸੀਪਲ ਹੋਣ ਜਾਂ ਸਟੇਟ ਅਵਾਰਡੀਜ਼ ਹੋਣ ਜਾਂ ਪਬਲਿਕ ਸਰਵਿਸ ਕਮਿਸ਼ਨ ਬਣੀ ਹੈ, ਉਹਨਾਂ ਨੂੰ ਕਹੋ ਜੀ ਕਿ ਇਹਨਾਂ ਦਾ ਕ੍ਰਾਈਟੇਰੀਆ ਸੀਨੀਅਰਿਟੀ ਦਾ, ਕਾਬਲੀਅਤ ਦਾ ਕੱਢ ਲਓ ਤੇ ਬੰਦੇ ਘੱਲ ਲਓ। ਨੰਬਰ 2, ਇਸੇ ਵਿੱਚ ਹੀ 32 ਨੰਬਰ ਤੇ ਉਹਨਾਂ ਨੇ ਗੱਲ ਕੀਤੀ ਹੈ ਡਰੱਗਸ ਦੀ। ਉੱਥੇ ਤਾਰੀਫ ਕਰ ਰਹੇ, ਇੰਨੇ ਪੈਸੇ ਅਸੀਂ ਐਂਟੀ ਡਰੱਗ ਕੈਂਪੇਨ ਵਾਸਤੇ ਰੱਖੇ। ਅਸੀਂ ਕਿਹਾ ਜੀ ਤੁਸੀਂ ਤੇ ਖੁਦ ਬਾਰਡਰ ਏਰੀਆ 'ਚ ਗਏ ਹੋ, ਚੀਫ ਸੈਕਟਰੀ ਤੁਹਾਡਾ ਨਾਲ ਸੀ, ਡੀਜੀਪੀ ਤੁਹਾਡਾ ਨਾਲ ਸੀ, ਤੁਸੀਂ ਕਿਹਾ ਕਰਿਆਨੇ ਦੀਆਂ ਦੁਕਾਨਾਂ ਤੇ ਡਰੱਗਸ ਮਿਲ ਰਹੇ ਨੇ, ਇੱਥੇ ਤੁਸੀਂ ਕਿਸ ਤਰ੍ਹਾਂ? That means basically governor ਨੂੰ ਧੱਕੇ ਨਾਲ ਇਹ ਐਡਰੈਸ ਪੜ੍ਹਾਇਆ ਜਾ ਰਿਹਾ। ਉਹਨਾਂ ਦਾ ਮਨ ਹੈ ਨਹੀਂ ਸੀ, ਉਹਨਾਂ ਦੇ ਮਨ ਤੇ ਅੱਜ ਮੈਨੂੰ ਬਹੁਤ ਭਾਰੀ, ਉਹਨਾਂ ਦੇ ਕੌਨਸ਼ੀਅਸ ਤੇ ਬੋਝ ਨਜ਼ਰ ਆਇਆ।
ਬਾਜਵਾ ਸਾਹਿਬ, ਬਾਜਵਾ ਸਾਹਿਬ,
ਬਾਜਵਾ ਸਾਹਿਬ, ਤੁਹਾਨੂੰ ਲੱਗਦਾ ਕਿਸ ਤਰ੍ਹਾਂ ਦਾ ਪ੍ਰੈਸ਼ਰ ਹੈ ਜੀ ਗਵਰਨਰ ਸਾਹਿਬ ਤੇ? ਗਵਰਨਰ ਸਾਹਿਬ ਤੇ ਕਿੱਦਾਂ ਦਾ ਪ੍ਰੈਸ਼ਰ?
ਇਹ ਹਰ ਵਾਰੀ
ਮੈਂ ਸਮਝਦਾ ਕਿ ਗਵਰਨਰ ਸਾਹਿਬ ਦਾ ਮਨ ਹੈ ਨਹੀਂ ਸੀ। ਗਵਰਨਰ ਸਾਹਿਬ ਵੀ ਸਮਝਦੇ ਸੀ ਕਿ ਝੂਠ ਦਾ ਪੁਲੰਦਾ ਹੈ, ਮੇਰੇ ਕੋਲ ਝੂਠ ਨਾ ਬੁਲਾ।
ਦਿੱਲੀ ਦਾ ਪ੍ਰੈਸ਼ਰ ਹੈ ਜੀ ਕੋਈ?
ਨਹੀਂ, ਮੈਨੂੰ ਹੁਣ ਇਹ ਤੇ ਪਤਾ ਨਹੀਂ ਕਿ ਪ੍ਰੈਸ਼ਰ ਕਿੱਥੋਂ ਦਾ ਹੋ ਸਕਦਾ ਹੈ। ਕੱਲ੍ਹ ਹੀ ਦੋਨੋਂ ਹੋਮ ਮਿਨਿਸਟਰ ਨੂੰ ਮਿਲੇ ਨੇ, ਹੋਮ ਮਿਨਿਸਟਰ ਨੇ ਕੀ ਕਿਹਾ ਦੋਨਾਂ ਨੂੰ?
ਬਾਜਵਾ ਸਾਹਿਬ,
ਇਹਨੂੰ ਤੇ ਵੇਖੋ, ਚੀਫ ਮਿਨਿਸਟਰ ਨੂੰ ਤੇ ਉਹਨਾਂ ਨੇ ਕਾਨੇ ਦੇ ਫੜਾਈ ਨੇ, ਇਹਦੀਆਂ ਬੈਠਕਾਂ ਉੱਥੇ ਦਿੱਲੀ ਜਾ ਕੇ ਕਢਾਈਆਂ। ਇਹ ਹੁਣ ਬਕਾਇਦਾ ਤੌਰ ਉਹਨਾਂ ਦੇ ਮੁਤਾਬਕ, ਅਸੀਂ ਪਹਿਲੇ ਵੀ ਕਹਿੰਦੇ ਸੀ, ਇਹ ਅਗਲਾ ਏਕਨਾਥ ਸ਼ਿੰਦੇ ਬਣਨਾ। ਇਹ ਥੋੜ੍ਹਾ ਚਿਰ ਹੋਰ ਉਡੀਕੋ, ਹਰ ਚੀਜ਼ ਇਹ ਖੁਦ ਇਹਨੇ ਟਵੀਟ ਦੇ ਜ਼ਰੀਏ ਭਗਵੰਤ ਮਾਨ ਨੇ ਕਬੂਲਿਆ ਕਿ ਜੋ ਹੁਣ ਸੈਂਟਰ ਕਹੇਗੀ ਮੈਂ ਉਸ ਮੁਤਾਬਕ ਚੱਲਾਂਗਾ। ਤੇ ਟਵੀਟ ਦੀ ਗੱਲ ਜਿਹੜੀ ਅਸੀਂ ਕਹਿੰਦੇ ਸੀ।
ਗਵਰਨਰ ਸਾਹਿਬ ਬਾਰ-ਬਾਰ ਕਹਿੰਦੇ ਬਾਹਰ ਕਿਹਾ ਹਾਊਸ ਤੋਂ, ਇਹ ਮੈਂ ਜੋ ਵੀ ਬਿਆਨਬਾਜ਼ੀ ਹੋਈ ਹੈ ਹਾਊਸ ਦੇ ਬਾਹਰ ਕਹੀ ਹੈ, ਮੇਰੀ ਸਪੀਚ ਹੈ।
ਕਿੰਨੇ?
ਹਾਂ, ਉਹਨਾਂ ਦਾ ਕੀ, what do you
governor ਸਾਹਿਬ ਦਾ ਕਹਿਣਾ ਸੀ ਕਿ ਇਹਨੂੰ ਬਹੁਤਾ ਤੁਸੀਂ ਇਹਦੇ ਵੱਲ ਤਵੱਜੋ ਨਾ ਦਿਓ, ਮੈਨੂੰ ਧੱਕੇ ਨਾਲ ਪੜ੍ਹਾਉਣਾ ਪੈ ਰਿਹਾ। ਤਿੰਨ ਚਾਰ ਵਾਰ ਪਾਣੀ ਵੀ ਉਹਨਾਂ ਪੀਤਾ, ਮੈਂ ਕਿਹਾ ਪਾਣੀ ਨਾ ਪੀ।
ਐ ਬੋਲੇ ਥੋੜ੍ਹੀ ਨੇ ਅੰਦਰ ਜੀ, ਉਹ ਅੰਦਰ ਥੋੜ੍ਹੀ ਬੋਲਿਆ ਉਹ।
ਬਾਜਵਾ ਸਾਹਿਬ,
ਅੰਦਰ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ। ਵੇਖੋ, ਪ੍ਰੈਸ ਨੂੰ ਉਹਨਾਂ ਨੇ ਇਨਡਾਇਰੈਕਟਲੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹਦੇ ਵਿੱਚ ਕੁਝ ਨਹੀਂ, ਮੈਨੂੰ ਧੱਕੇ ਨਾਲ ਐਡਰੈਸ ਪੜ੍ਹਾਇਆ ਜਾ ਰਿਹਾ ਉਹਨਾਂ ਨੂੰ ਕਨਸਟੀਟਿਊਸ਼ਨਲੀ, ਕਿਉਂਕਿ 2 ਦਿਨ ਪਹਿਲੇ ਹੀ ਅਜੇ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਆਪਣਾ ਰੋਲ ਕਰੋ ਤੇ ਚੀਫ ਮਿਨਿਸਟਰ ਨੂੰ ਕਿਹਾ ਸੀ ਤੂੰ ਆਪਣਾ ਕਰ। ਚੀਫ ਮਿਨਿਸਟਰ ਅੱਜ ਵੀ ਵੇਖੋ, ਜੇ ਐਕਸਪੀਰੀਅੰਸ ਚੀਫ ਮਿਨਿਸਟਰ ਹੁੰਦਾ, ਸੀਰੀਅਸ ਚੀਫ ਮਿਨਿਸਟਰ ਹੁੰਦਾ, ਉੱਠ ਕੇ ਕਹਿੰਦਾ ਕਿ ਮੈਂ ਇਹਨਾਂ ਨੂੰ ਗਵਰਨਰ ਕਬੂਲਣਾ, ਮੇਰੀ ਸਰਕਾਰ ਦਾ ਐਡਰੈਸ ਪੜ੍ਹ ਰਹੇ, ਇਹਨਾਂ ਦੇ ਸਾਰੇ ਕੰਸਰਨਸ ਅਸੀਂ ਐਡਰੈਸ ਕਰਾਂਗੇ। ਅਜੇ ਤੱਕ he has not said that. That means there's a lot in between the lines ਤੁਸੀਂ ਪੜ੍ਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।